ਕੀ ਨਾਮ ਹੈ ਜੀ ਆਪਣਾ?
ਅ, ਮੇਰਾ ਨਾਮ ਹਰਜਿੰਦਰ ਸਿੰਘ ਜੀ, ਪਿੰਡ ਖਿਲਰੀਆਂ, ਜ਼ਿਲ੍ਹਾ ਸੰਗਰੂਰ।
ਅ, ਸਰਪੰਚ ਸਾਹਿਬ, ਤੁਹਾਡੇ ਵੱਲੋਂ, ਤੁਹਾਡੀ ਪੰਚਾਇਤ ਵੱਲੋਂ ਪਿੰਡ ਦੇ ਸੁਧਾਰ ਲਈ ਕਾਫੀ ਮਤੇ ਪਾਏ ਗਏ ਹਨ। ਕੀ ਕੀ ਮਤੇ ਨੇ?
ਅਸੀਂ ਇਹ ਪ- ਮਤੇ ਗ੍ਰਾਮ ਸਭਾ ਵਿੱਚ ਪਾਏ ਨੇ। ਜੋ ਗ੍ਰਾਮ ਸਭਾ ਦਾ ਮਤਾ ਹੁੰਦਾ, ਇੱਕ ਤਰ੍ਹਾਂ ਦਾ ਹਾਈ ਕੋਰਟ ਦਾ ਚੈਲੰਜ ਵਾਂਗੂ ਹੁੰਦਾ। ਅਸੀਂ ਲਗਭਗ ਨੌ ਮਤੇ ਪਾਏ ਨੇ, ਪਿੰਡ ਪਿੰਡ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਦੇ ਸਹਿਮਤੀ ਨਾਲ ਪਾਏ ਨੇ। ਪਹਿਲਾ ਮਤਾ ਪਾਇਆ ਸੀ ਵੀ ਟਰੈਕਟਰ ਉੱਪਰ ਜੋ ਪਿੰਡ 'ਚ ਡੈਕ ਲੱਗਦੇ ਨੇ ਉੱਚੀ ਆਵਾਜ਼ 'ਚ, ਕਿ ਹੁਣ ਡੈਕ ਬਹੁਤ ਵੱਡੇ ਲੱਗੇ ਹੋਏ ਟਰੈਕਟਰਾਂ ਦੇ, ਉਹਨਾਂ ਦੀ ਅ, ਆਵਾਜ਼ ਬਹੁਤ ਜ਼ਿਆਦਾ ਹੁੰਦੀ ਹੈ, ਜੋ ਬਜ਼ੁਰਗਾਂ ਤੇ ਅ, ਜੋ ਅ, ਪੜ੍ਹਾਈ ਵਾਲੇ ਬੱਚੇ ਨੇ ਉਹਨਾਂ ਨੂੰ ਪਰੇਸ਼ਾਨ ਕਰਦੀ ਆ, ਕਿਉਂ ਕਈ ਬਜ਼ੁਰਗ ਹਾਰਟ ਦੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਪਰੇਸ਼ਾਨ ਕਰਦੀ ਹੈ। ਇਸ ਲਈ ਉਹ ਡੈਕ ਅਸੀਂ ਪਿੰਡ ਵਿੱਚੋਂ ਪੂਰਨ ਤੌਰ ਤੇ ਬੰਦ ਕੀਤੇ ਨੇ ਤੇ ਉਹਨਾਂ ਨੂੰ ਤਿੰਨ ਹਜ਼ਾਰ ਰੁਪਏ ਜੁਰਮਾਨੇ ਵੀ ਰੱਖਿਆ ਕਰੋ, ਪਿੰਡ ਦੇ ਹੱਦ ਵਿੱਚ ਡੈਕ ਲਗਾਉਣਗੇ। ਤੇ ਦੂਜਾ ਮਤਾ ਅਸੀਂ ਪਾਇਆ, ਕੋਈ ਵੀ ਕਮੇਟੀ ਪਿੰਡ 'ਚੋਂ ਫੰਡ ਇਕੱਠਾ ਕਰਦੀ ਹੈ ਤਾਂ ਉਹ ਅ, ਜ਼ਮੀਨ ਦੇ ਹਿਸਾਬ ਨਾਲ ਹੀ ਫੰਡ ਇਕੱਠਾ ਕਰੇਗੀ ਜਾਂ ਸਰਦਾ ਸਮਾਨ, ਕਿਉਂਕਿ ਜਿੰਨੀ ਅ- ਅਗਲੇ ਦੀ ਇਨਕਮ ਆ ਉਸ ਹਿਸਾਬ ਨਾਲ ਹੀ ਫੰਡ ਦੇ ਸਕਦਾ ਹਰੇਕ ਬੰਦਾ। ਆਪਾਂ ਧੱਕਾ ਨਹੀਂ ਕਰ ਸਕਦੇ ਉਹ ਇੰਨੇ ਪੈਸੇ ਦੇ। ਇਸ ਕਰਕੇ ਅਸੀਂ ਜ਼ਮੀਨ ਦੇ ਹਿਸਾਬ ਨਾਲ, ਉਹਨਾਂ ਦੀ ਇਨਕਮ ਦੇ ਹਿਸਾਬ ਨਾਲ ਹੀ ਫੰਡ ਮਤਾ ਪਾਇਆ ਵੀ ਉਸ ਹਿਸਾਬ ਨਾਲ ਹੀ ਫੰਡ ਇਕੱਠਾ ਕੀਤਾ ਜਾਵੇਗਾ। ਅ, ਤੀਜਾ ਮਤਾ ਪਾਇਆ ਅਸੀਂ, ਜੋ ਪਿੰਡ ਵਿੱਚ ਪ੍ਰਵਾਸੀ ਨੇ ਉਹਨਾਂ ਦੀ ਵੋਟ ਨਹੀਂ ਵੀ ਬਣਾਈ ਜਾਵੇਗੀ, ਔਰ ਉਹਨਾਂ ਨੂੰ ਜੇ ਉਹ ਪਿੰਡ ਵਿੱਚ ਹੁੱਲੜਬਾਜ਼ੀ ਜਾਂ ਅ, ਆਲੇ ਦੁਆਲੇ ਗੁਆਂਢੀ ਨੂੰ ਤੰਗ ਪਰੇਸ਼ਾਨ ਕਰਨਗੇ ਤਾਂ ਅਸੀਂ ਉਹਨਾਂ ਨੂੰ ਪਿੰਡ ਵਿੱਚੋਂ ਕਦੋਂ ਮਰਜ਼ੀ ਬਾਹਰ ਬਾਹਰ ਕੱਢ ਸਕਦੇ ਹਾਂ, ਕਿਉਂਕਿ ਅਗਰ ਪ੍ਰਵਾਸੀ ਦੀ ਵੋਟ ਬਣ ਜਾਂਦੀ ਹੈ ਤਾਂ ਉਹ ਪਿੰਡ ਵਿੱਚ ਰਹਿਣ ਦੇ ਪੱਕੇ ਵਸਨੀਕ ਬਣ ਜਾਂਦੇ ਨੇ, ਤਾਂ ਉਹ ਆਪਦਾ ਹੱਕ ਜਤਾਉਣ ਲੱਗ ਜਾਂਦੇ ਨੇ। ਹੌਲੀ ਹੌਲੀ ਉਹਦਾ ਵਾਧਾ ਹੋਣ ਦੇ ਨਾਲ ਪਿੰਡ ਵਿੱਚ ਤਰ ਤਰਕਾਰ ਦਾ ਪੈਦਾ ਹੋ ਜਾਂਦੀ ਹੈ। ਅਸੀਂ ਅਗਲਾ ਮਤਾ ਪਾਇਆ ਵੀ ਪਿੰਡ ਵਿੱਚ ਜੋ ਵੀ ਪਾਣੀ ਵਾਲੇ ਟੈਂਕਰ ਨੇ ਉਹਦਾ ਥੋੜ੍ਹਾ ਜਿਹਾ ਕਿਰਾਇਆ ਰੱਖਿਆ ਤਾਂ ਕਿ ਉਹ ਸਮੇਂ ਸਿਰ ਪੰਚਾਇਤ ਦੇ ਕੋਲੇ ਜਾਂ ਗੁਰਦੁਆਰਾ ਸਰਕਾਰੀ ਜਗ੍ਹਾ ਦੇ ਪਾਸ ਪਹੁੰਚ ਜਾਣ ਅਤੇ ਉਹਨਾਂ ਦੀ ਰਿਪੇਅਰ ਹੁੰਦੀ ਰਹੇ। ਅ, ਇੱਕ ਮਤਾ ਪਾਇਆ ਸੀ ਛੋਟਾ ਜਿਹਾ ਵੀ ਪਿੰਡ ਵਿੱਚ ਜਿਹੜੇ ਵਾਲ ਨੇ, ਕੇਸ ਨੇ, ਉਹ ਵੇਚਣੇ ਮਨਾ ਜਾਂ ਖਰੀਦਣੇ ਮਨਾ ਕੀਤੇ ਨੇ, ਕਿਉਂਕਿ ਉਹ ਕੇਸ ਨੇ ਉਹ ਸਿੱਖੀ ਧਰਮ ਦੇ ਰਿਲੇਟਡ ਆਪਾਂ ਵੇਚ ਨਹੀਂ ਸਕਦੇ। ਇਸ ਕਰਕੇ ਉਹ ਸਿੱਖੀ ਦੇ ਹਿਸਾਬ ਨਾਲ, ਧਰਮ ਦੇ ਹਿਸਾਬ ਨਾਲ ਅਸੀਂ ਵੇਚਣੇ ਬੰਦ ਕਰੇ ਨੇ। ਛੇਵਾਂ ਮਤਾ ਪਾਇਆ ਸੀ, ਪਿੰਡ ਵਿੱਚ ਕੋਈ ਵੀ ਨਸ਼ਾ ਵੇਚਣਾ ਅਤੇ ਖਰੀਦਣਾ ਮਨਾ ਹੈ। ਜੋ ਹੀ ਦੁਕਾਨਾਂ ਤੋਂ ਵੀ ਨਸ਼ਾ ਸਾਰਾ ਸਟਿੰਗ, ਕੂਲਿਪ, ਜਰਦਾ ਵਗੈਰਾ ਬੰਦ ਕੀਤਾ ਹੋਇਆ ਅਤੇ ਉਹਨਾਂ ਤੋਂ ਸਾਈਨ ਵੀ ਬਕਾਇਦਾ ਕਰਾਏ ਨੇ ਅਤੇ ਉਹਨਾਂ ਨੂੰ ਬੇਨਤੀ ਵੀ ਕਰੀ ਆ ਵੀ ਭਾਈ ਤੁਸੀਂ ਇਹ ਨਸ਼ਾ ਨਹੀਂ ਵੇਚਣਾ, ਅਗਰ ਕੋਈ ਇਹ ਵੇਚਦਾ ਉਹ 'ਤੇ ਕਾਨੂੰਨੀ ਕਾਰਵਾਈ, ਉਹਦੇ ਜੁਰਮਾਨਾ ਵੀ ਕੀਤਾ ਜਾਵੇਗਾ। ਤਾਂ ਸਾਡੇ ਪਿੰਡ ਵਿੱਚੋਂ ਸਟਿੰਗ, ਕੂਲਿਪ, ਜਰਦਾ ਬੀੜੀ ਇਹ ਪੂਰਨ ਤੌਰ ਤੇ ਬੰਦ ਹੈ। ਉੱਥੇ ਅਸੀਂ ਸੱਤਵਾਂ ਮਤਾ ਪਾਇਆ, ਪਿੰਡ ਵਿੱਚੋਂ ਕੋਈ ਵੀ ਟੀਮ ਖੇਡਣ ਲਈ ਜਾਂਦੀ ਹੈ ਵਾਲੀਬਾਲ ਦੀ, ਕ੍ਰਿਕਟ ਦੀ, ਕਬੱਡੀ ਦੀ, ਤਾਂ ਉਹਦੀ ਜੋ ਵੀ ਐਂਟਰੀ ਫੀਸ ਹੁੰਦੀ ਹੈ ਹਜ਼ਾਰ ਦੋ ਹਜ਼ਾਰ ਹੁਣ ਹਰੇਕ ਥਾਵੇਂ ਹੁੰਦੀ ਹੈ, ਉਹਦੀ ਐਂਟਰੀ ਫੀਸ ਪੰਚਾਇਤ ਵੱਲੋਂ ਦਿੱਤੀ ਜਾਵੇਗੀ ਤਾਂ ਕਿ ਉਹ ਖਿਡਾਰੀਆਂ ਦਾ ਕੁਛ ਨਾ ਕੁਛ ਪਿੰਡ ਵੱਲੋਂ ਸਹਿਯੋਗ ਹੋ ਸਕੇ ਜਾਂ ਪੰਚਾਇਤ ਵੱਲੋਂ ਸਹਿਯੋਗ ਕਰ ਸਕੀਏ ਅਸੀਂ। ਤੇ ਅੱਠਵਾਂ ਮਤਾ ਪਾਇਆ ਸੀ, ਪਿੰਡ ਵਿੱਚੋਂ ਕੋਈ ਵੀ ਖਿਡਾਰੀ ਪੰਜਾਬ ਜਾਂ ਨੈਸ਼ਨਲ ਜਾਂ ਬਲਾਕ ਖੇਡ ਖੇਡਣ ਜਾਂਦਾ, ਉੱਥੋਂ ਮੈਡਲ ਲੈ ਕੇ ਆਉਂਦਾ ਤਾਂ ਉਹਨੂੰ ਬ- ਅ, ਬਣਦਾ ਮਾਣ ਸਨਮਾਨ, ਅ, ਨਗਦ ਰਾਸ਼ੀ ਜਾਂ ਵਧੀਆ ਅਵਾਰਡ ਦੇ ਦੇਵਾਂਗੇ ਅਸੀਂ ਉਹਨੂੰ, ਤੇ ਅਗਰ ਉਹ ਲੋੜਵੰਦ ਖਿਡਾਰੀ ਹੈ ਤਾਂ ਅਸੀਂ ਉਹਨੂੰ ਖੁਰਾਕ ਦਾ ਵੀ ਇੰਤਜ਼ਾਮ ਕਰਕੇ ਦੇਵਾਂਗੇ। ਅਗਲਾ ਮਤਾ ਪਾਇਆ ਅਸੀਂ, ਪਿੰਡ ਵਿੱਚ ਕੋਈ ਵਿਆਹ ਸ਼ਾਦੀ ਜਾਂ ਖੁਸ਼ੀ ਦੇ ਮੌਕੇ ਡੀਜੇ ਲੱਗਦਾ, ਉਹਦੀ ਊਂ ਤਾਂ ਸਰਕਾਰੀ ਤੌਰ 'ਤੇ ਦੇਖਿਆ ਦਸ ਵਜੇ ਤੱਕ ਉਹ ਟਾਈਮ ਹੁੰਦਾ ਡੀਜੇ ਦਾ, ਅਗਰ ਉਦੋਂ ਵੱਧ ਹੀ ਦੋ ਘ ਦੋ ਘੰਟੇ ਹੋਰ ਤੇ ਬਾਰਾਂ ਵਜੇ ਤੱਕ ਲਗਾ ਸਕਦਾ। ਉਦੋਂ ਬਾਅਦ ਲਗਾਉਂਦਾ ਉਹ ਗੁਆਂਢੀਆਂ ਨੂੰ, ਆਲੇ ਦੁਆਲੇ ਪਿੰਡ 'ਚ ਪਰੇਸ਼ਾਨ ਕਰਦਾ, ਤਾਂ ਅਸੀਂ ਉਹਦਾ ਬਾਰਾਂ ਵਜੇ ਦਾ ਟਾਈਮ ਰੱਖਤਾ। ਉਦੋਂ ਬਾਅਦ ਉਹ ਲਾਉਂਦਾ ਤਾਂ ਉਹਨੂੰ ਚਾਰ ਹਜ਼ਾਰ ਰੁਪਇਆ ਜੁਰਮਾਨਾ ਔਰ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਹ ਅਸੀਂ ਮਤੇ ਪਾਏ ਨੇ, ਸਾਰੇ ਪਿੰਡ ਦੇ ਸਹਿਯੋਗ ਨਾਲ ਪਾਏ ਨੇ।
ਅਹ ਕੀ ਲੱਗਦਾ ਜੋ ਮਤੇ ਪਾਏ ਨੇ ਉਹਨਾਂ ਤੇ ਕਿੰਨਾ ਕੁ ਅਮਲ ਹੋਣਾ ਸ਼ੁਰੂ ਹੋ ਚੁੱਕਿਆ ਹੈ?
ਲਗਭਗ ਹਾਲੇ ਤੱਕ ਤਾਂ ਸਾਰੇ ਨਾਲ ਨੇ ਪਿੰਡ ਦੇ, ਕੋਈ ਮਤਲਬ ਇਹਨਾਂ ਦੇ ਉਲਟ ਨਹੀਂ ਚੱਲਿਆ। ਤੋ ਅਸੀਂ ਵੀ ਚਾਹੁੰਦੇ ਹਾਂ ਵੀ ਸਾਰਾ ਪਿੰਡ ਸਾਡਾ ਸਹਿਯੋਗ ਦੇ ਪੰਚਾਇਤ ਦਾ, ਆਪਾਂ ਇਹ ਮਤੇ ਨੂੰ ਪੂਰਨ ਤੌਰ ਤੇ ਜਾਰੀ ਰੱਖੀ ਹੈ ਤੇ ਜਾਰੀ ਰੱਖਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਰੱਖਾਂਗੇ ਵੀ।